ਪੰਜਾਬ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਧੱਕੇਸ਼ਾਹੀ ਦੇ ਨਾਲ ਦਸਤਾਰ ਉਤਾਰਨ ਦਾ ਹੁਣ ਮਾਮਲਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਜਾਣਕਾਰੀ ਮਿਲੀ ਸੀ ਕਿ ਕੁੱਟ-ਕੁੱਟ ਕੇ ਉਸ ਨੌਜਵਾਨ ਦੇ ਸਿਰ ਤੋਂ ਦਸਤਾਰ ਉਤਾਰ ਦਿੱਤੀ ਗਈ। ਜਦੋਂ ਇਸ ਤੇ ਕਾਰਵਾਈ ਕਰਨੀ ਸੀ, ਨਿਹੰਗ ਸਿੰਘਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਕਾਰਵਾਈ ਕਰਨ ਪਹੁੰਚੇ ਤਾਂ ਉਹ ਨੌਜਵਾਨ ਹੀ ਮੁੱਕਰ ਗਿਆ। ਨਿਹੰਗ ਸਿੰਘਾਂ ਦੇ ਵੱਲੋਂ ਇਸ ਮੌਕੇ ਇਹ ਕਿਹਾ ਗਿਆ ਕਿ ਅਸੀਂ ਕੇਸ ਕਿਸ ਦੇ ਆਧਾਰ ਤੇ ਲੜੀਏ, ਕਿਉਂਕਿ ਜਿਸ ਬਾਰੇ ਅਸੀਂ ਲੜਨ ਜਾ ਰਹੇ ਸਨ ਉਹ ਮੁੰਡਾ ਹੀ ਮੁੱਕਰ ਗਿਆ। ਪਤਾ ਨਹੀਂ ਕਿਸੇ ਸਿਆਸੀ ਦਬਾਅ ਕਰਕੇ ਇਹ ਹੋਇਆ ਜਾਂ ਫਿਰ ਕਿਸੇ ਡਰ ਕਰਕੇ ਉਸਨੇ ਆਪਣੇ ਬਿਆਨ ਬਦਲ ਲਏ ਨੇ। ਬਾਬਾ ਰਾਜ ਸਿੰਘ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ ਤੇ ਨਾਲ ਹੀ ਸਿੱਖ ਸੰਗਤਾਂ ਨੂੰ ਸੁਚੇਤ ਵੀ ਕੀਤਾ ਗਿਆ ਹੈ ਕਿ ਅੰਮ੍ਰਿਤ ਛਕੋ, ਬਾਣੀ ਤੇ ਬਾਣੇ ਦੇ ਧਾਰਨੀ ਬਣੋ। ਇਸ ਕਰਕੇ ਹੀ ਤੁਹਾਡੀਆਂ ਜੋ ਦਸਤਾਰਾਂ ਨੇ ਅੱਜ ਉਹਨਾਂ ਨੂੰ ਹੱਥ ਪਾਇਆ ਜਾ ਰਿਹਾ ਹੈ, ਲਾਹੁਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਹ ਦਸਤਾਰਾਂ ਨੂੰ ਹੱਥ ਨਹੀਂ ਪਾਉਣਗੇ। ਇਸ ਕਰਕੇ ਤੁਸੀਂ ਅੰਮ੍ਰਿਤ ਛਕੋ, ਸਿੰਘ ਸਜੋ। ਹੋਰ ਕੀ ਕੁਝ ਕਹਿਣਾ ਸੀ ਬਾਬਾ ਰਾਜ ਸਿੰਘ ਦਾ, ਆਓ ਜਾਣਦੇ ਹਾਂ।
ਮੁੰਡੇ ਦੀ ਪੱਗ ਉਤਾਰੀ, ਉਹਦੇ ਕੇਸਾਂ ਸੁੱਟਿਆ ਗਿਆ, ਸਾਰੀਆਂ ਜਥੇਬੰਦੀਆਂ ਨੇ ਜਿਹੜਾ ਸਟੈਂਡ ਲਿਆ। ਅਸੀਂ ਵੀ ਆਏ ਹਾਂ ਤੇ ਪੁਲਿਸ ਨੂੰ ਇਹ ਕਿਹਾ ਵੀ ਉਹਨਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪਹਿਲਾਂ ਵੀ ਚੰਡੀਗੜ੍ਹ ਦੇ ਪੁਲਿਸ ਨੇ ਇੱਕ ਮੁਲਾਜ਼ਮ ਨੂੰ ਸਸਪੈਂਡ ਕੀਤਾ, ਇਹਨੂੰ ਵੀ ਕਿਹਾ, ਉਹ ਕਹਿੰਦੇ ਵੀ ਇੱਕ ਹਫ਼ਤਾ ਲਿਆ ਉਹਨਾਂ ਦਾ। ਪਰ ਜਿਸ ਨੌਜਵਾਨ ਦੇ ਨਾਲ ਇਹ ਘਟਨਾ ਵਾਪਰੀ ਸੀਗੀ, ਜਿਸ ਨੌਜਵਾਨ ਦੇ ਨਾਲ ਇਹ ਕਾਰਾ ਹੋਇਆ, ਪੱਗ ਲਾਹੀ, ਉਹ ਅੱਜ ਮੁੱਕਰ ਗਿਆ। ਜਿਹੜੇ ਨੌਜਵਾਨ ਉਹਦੇ ਨਾਲ ਖੜ੍ਹੇ ਸੀ ਉਹਨਾਂ ਨੂੰ ਮੁੜ ਕੇ ਧਮਕਾਉਣ ਲੱਗ ਗਿਆ ਉਹ ਵੀ ਇਹ ਨਹੀਂ ਹੋਣਾ, ਪਤਾ ਨਹੀਂ ਪਰਮੇਸ਼ਰ ਜਾਣਦਾ ਵੀ ਉਹਨੂੰ ਪੁਲਿਸ ਨੇ ਦਬਾਅ ਪਾਇਆ ਜਾਂ ਕੀ ਹੋਇਆ। ਅਸੀਂ ਆਏ ਹਾਂ ਅਰਬਾਂ ਖਰਬਾਂ ਤਰਨਾ ਦਲ ਵੱਲੋਂ, ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਤਰਨਾ ਦਲ ਚਮਕੌਰ ਸਾਹਿਬ ਵਾਲਿਆਂ ਵੱਲੋਂ, ਬਾਬਾ ਗੁਰਵਿੰਦਰ ਸਿੰਘ ਜੀ ਵੱਲੋਂ ਅਸੀਂ ਆਏ ਹਾਂ। ਇਸ ਥਾਣੇ ਦੇ ਵਿੱਚ ਸਾਰੀ ਕਾਰਵਾਈ ਕੀਤੀ ਹੈ, ਨੌਜਵਾਨ ਇੱਥੇ ਹੋਰ ਖੜ੍ਹੇ, ਸਾਰੀ ਗੱਲਬਾਤ, ਪਰ ਪੱਗ ਤਾਂ ਲਾਹੀ ਹੈ ਨਾ, ਇਨਸਾਫ ਮਿਲਣਾ ਚਾਹੀਦਾ, ਅਸੀਂ ਨਾਲ ਆ। ਪਰ ਉਹ ਬੰਦਾ ਜਿਹਨੂੰ ਇਨਸਾਫ ਕਿਉਂ ਨਹੀਂ ਦਵਾਈਏ ਹੁਣ ਇੱਥੇ, ਸਾਨੂੰ ਦੱਸੋ ਸਹੀ, ਜਿਹਨਾਂ ਨੂੰ ਇਨਸਾਫ ਦਿਵਾਉਣਾ ਉਹੀ ਮੁੱਕਰ ਗਿਆ, ਉਹ ਦੂਜੇ ਪਾਸੇ ਪਲਟੀ ਮਾਰ ਕੇ, ਪਤਾ ਨਹੀਂ ਇਹ ਦਬਾਅ ਕਾਰਨ ਹੋਇਆ ਜਾਂ ਕਿਵੇਂ ਆ, ਸਾਨੂੰ ਨਹੀਂ ਇਸ ਬਾਰੇ ਪਤਾ। ਪਰ ਜਦੋਂ ਉਹ ਕਹਿੰਦਾ ਸੀ ਮੈਨੂੰ ਪੁਲਿਸ ਵਾਲਿਆਂ ਨੇ ਰਿਵਾਲਵਰ ਦਿਖਾਇਆ ਵੀ ਜਾ ਕੇ ਬਾਹਰ ਕੋਈ ਗੱਲ ਨਹੀਂ ਕਰਨੀ, ਉਹਨੇ ਉਹ ਫਿਰ ਆ ਕੇ ਮੀਡੀਆ ਦੇ ਵਿੱਚ ਸਾਰਾ ਕੁਝ ਕਿਹਾ। ਉਦੋਂ ਦਾ ਰਿਵਾਲਵਰ ਤੋਂ ਡਰਿਆ ਨਹੀਂ, ਹੁਣ ਕਿਉਂ ਡਰ ਗਿਆ? ਇਸ ਕਰਕੇ ਜਦੋਂ ਕੋਈ ਕਾਰਜ ਆਉਂਦਾ ਜਾਂ ਤਾਂ ਸਟੈਂਡ ਲਿਆ ਕਰ, ਨਾ ਕਰੋ, ਚੁੱਪ ਕਰ ਜਿਆ ਕਰੋ। ਤੇ ਜਿਹੜੇ ਸਟੈਂਡ ਮਗਰ ਖੜ੍ਹਦੇ ਨੇ ਉਹਨਾਂ ਦੀ ਫਿਰ ਜਿਹੜੀ ਹਾਲਤ ਹੁੰਦੀ ਆ ਉਹ ਤੁਹਾਨੂੰ ਪਤਾ ਹੁਣ ਉਹ ਵਿਚਾਰੇ ਕਿਵੇਂ ਦੁਖੀ ਹੋ ਕੇ ਗਏ ਨੇ ਇੱਥੋਂ, ਵੀ ਉਹ ਜ਼ਰੂਰ ਟਰਨ ਮਾਰ ਕੇ ਉਹਨਾਂ ਨੂੰ ਉਲਟਾ ਧਮਕਾਉਣ ਲੱਗ ਗਿਆ ਵੀ ਜੇ ਖਬਰਦਾਰ ਜੇ ਤੁਸੀਂ ਕੋਈ ਗੱਲਬਾਤ ਕਰੀ। ਇਸ ਕਰਕੇ ਸੰਗਤ ਜੀ ਅਸੀਂ ਆਏ ਹਾਂ, ਪਰ ਪੱਗ ਤਾਂ ਲਹੀ ਆ ਨਾ, ਅਸੀਂ ਉਹਨਾਂ ਦਾ ਜਿਹੜਾ ਇਨਸਾਫ ਪੱਗ ਲੈਣ ਦਾ, ਚਾਹੇ ਉਹ ਮੁੱਕਰੇ ਕੁਛ ਹੋਵੇ, ਉਹਦਾ ਇਨਸਾਫ ਜ਼ਰੂਰ ਲੈ ਕੇ ਰਹਾਂਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਤਿਆਰ ਬਰ ਤਿਆਰ ਹੋਵੋ। ਇਹ ਜਿਹੜੀਆਂ ਪੱਗਾਂ ਨੇ ਸਾਡੀਆਂ ਇੱਜ਼ਤਾਂ ਓਨਾ ਚਿਰ ਰੋਲਣਗੀਆਂ ਜਿੰਨਾ ਚਿਰ ਅਸੀਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਨਹੀਂ ਬਣਦੇ, ਸ਼ਸਤਰਧਾਰੀ ਨਹੀਂ ਹੁੰਦੇ। ਸ਼ਸਤਰਧਾਰੀ ਹੋਵੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਫਿਰ ਕਿਸੇ ਦੀ ਜ਼ਰੂਰਤ ਨਹੀਂ ਵੀ ਪੁਲਿਸ ਵਾਲਾ ਚਾਹੇ ਜਾਂ ਹੋਰ ਕੋਈ ਆ ਤੁਹਾਡੀ ਪੱਗ ਨੂੰ ਹੱਥ ਪਾ ਲੇ। ਇਸ ਕਰਕੇ ਅੰਮ੍ਰਿਤਧਾਰੀ ਹੋ ਕੇ ਪੰਜ ਕਕਾਰਾਂ ਧਾਰਨੀ ਬਣੋ, ਤਿਆਰ ਬਰ ਤਿਆਰ ਹੋਵੋ ਤੇ ਸਿੰਘ ਸਜੋ, ਫਿਰ ਗੱਲ ਬਣਨੀ ਆ, ਫਿਰ ਸਾਡੀਆਂ ਦਸਤਾਰਾਂ ਬਚ ਸਕਦੀਆਂ ਨੇ। ਮੁੰਡੇ ਦੀ ਪੱਗ ਉਤਾਰੀ, ਉਹਦੇ ਕੇਸਾਂ ਸੁੱਟਿਆ ਗਿਆ, ਸਾਰੀਆਂ ਜਥੇਬੰਦੀਆਂ ਨੇ ਜਿਹੜਾ ਸਟੈਂਡ ਲਿਆ। ਅਸੀਂ ਵੀ ਆਏ ਹਾਂ ਤੇ ਪੁਲਿਸ ਨੂੰ ਇਹ ਕਿਹਾ ਵੀ ਉਹਨਾਂ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪਹਿਲਾਂ ਵੀ ਚੰਡੀਗੜ੍ਹ ਦੀ ਪੁਲਿਸ ਨੇ ਇੱਕ ਮੁਲਾਜ਼ਮ ਨੂੰ ਸਸਪੈਂਡ ਕੀਤਾ, ਇਹਨੂੰ ਵੀ ਕਿਹਾ, ਉਹ ਕਹਿੰਦੇ ਵੀ ਇੱਕ ਹਫ਼ਤਾ ਲਿਆ ਉਹਨਾਂ ਦਾ। ਪਰ ਜਿਸ ਨੌਜਵਾਨ ਦੇ ਨਾਲ ਇਹ ਘਟਨਾ ਵਾਪਰੀ ਸੀਗੀ, ਜਿਸ ਨੌਜਵਾਨ ਦੇ ਨਾਲ ਇਹ ਕਾਰਾ ਹੋਇਆ, ਪੱਗ ਲਾਹੀ, ਉਹ ਅੱਜ ਮੁੱਕਰ ਗਿਆ। ਜਿਹੜੇ ਨੌਜਵਾਨ ਉਹਦੇ ਨਾਲ ਖੜ੍ਹੇ ਸੀ ਉਹਨਾਂ ਨੂੰ ਮੁੜ ਕੇ ਧਮਕਾਉਣ ਲੱਗ ਗਿਆ ਉਹ ਵੀ ਇਹ ਨਹੀਂ ਹੋਣਾ, ਪਤਾ ਨਹੀਂ ਪਰਮੇਸ਼ਰ ਜਾਣਦਾ ਵੀ ਉਹਨੂੰ ਪੁਲਿਸ ਨੇ ਦਬਾਅ ਪਾਇਆ ਜਾਂ ਕੀ ਹੋਇਆ। ਅਸੀਂ ਆਏ ਹਾਂ ਅਰਬਾਂ ਖਰਬਾਂ ਤਰਨਾ ਦਲ ਵੱਲੋਂ, ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਤਰਨਾ ਦਲ ਚਮਕੌਰ ਸਾਹਿਬ ਵਾਲਿਆਂ ਵੱਲੋਂ, ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਅਸੀਂ ਆਏ ਹਾਂ। ਇਸ ਥਾਣੇ ਦੇ ਵਿੱਚ ਸਾਰੀ ਕਾਰਵਾਈ ਕੀਤੀ ਹੈ, ਨੌਜਵਾਨ ਇੱਥੇ ਹੋਰ ਖੜ੍ਹੇ, ਸਾਰੀ ਗੱਲਬਾਤ, ਪਰ ਪੱਗ ਤਾਂ ਲਾਹੀ ਹੈ ਨਾ, ਇਨਸਾਫ ਮਿਲਣਾ ਚਾਹੀਦਾ, ਅਸੀਂ ਨਾਲ ਆ। ਪਰ ਉਹ ਬੰਦਾ ਜਿਹਨੂੰ ਇਨਸਾਫ ਕਿਹਨੂੰ ਦਵਾਈਏ ਹੁਣ ਇੱਥੇ, ਸਾਨੂੰ ਦੱਸੋ ਸਹੀ, ਜਿਹਨਾਂ ਨੂੰ ਇਨਸਾਫ ਦਿਵਾਉਣਾ ਉਹੀ ਮੁੱਕਰ ਗਿਆ, ਉਹ ਦੂਜੇ ਪਾਸੇ ਪਲਟੀ ਮਾਰ ਕੇ, ਪਤਾ ਨਹੀਂ ਇਹ ਦਬਾਅ ਕਾਰਨ ਹੋਇਆ ਜਾਂ ਕਿਵੇਂ ਆ, ਸਾਨੂੰ ਨਹੀਂ ਇਸ ਬਾਰੇ ਪਤਾ। ਪਰ ਜਦੋਂ ਉਹ ਕਹਿੰਦਾ ਸੀ ਮੈਨੂੰ ਪੁਲਿਸ ਵਾਲਿਆਂ ਨੇ ਰਿਵਾਲਵਰ ਦਿਖਾਇਆ ਵੀ ਜਾ ਕੇ ਬਾਹਰ ਕੋਈ ਗੱਲ ਨਹੀਂ ਕਰਨੀ, ਉਹਨੇ ਉਹ ਫਿਰ ਆ ਕੇ ਮੀਡੀਆ ਦੇ ਵਿੱਚ ਸਾਰਾ ਕੁਝ ਕਿਹਾ। ਉਦੋਂ ਦਾ ਰਿਵਾਲਵਰ ਤੋਂ ਡਰਿਆ ਨਹੀਂ, ਹੁਣ ਕਿਉਂ ਡਰ ਗਿਆ? ਇਸ ਕਰਕੇ ਜਦੋਂ ਕੋਈ ਕਾਰਜ ਆਉਂਦਾ ਜਾਂ ਤਾਂ ਸਟੈਂਡ ਲਿਆ ਕਰ ਨਾ ਕਰੋ, ਚੁੱਪ ਕਰ ਜਿਆ ਕਰੋ। ਤੇ ਜਿਹੜੇ ਸਟੈਂਡ ਮਗਰ ਖੜ੍ਹਦੇ ਨੇ ਉਹਨਾਂ ਦੀ ਫਿਰ ਜਿਹੜੀ ਹਾਲਤ ਹੁੰਦੀ ਆ ਉਹ ਤੁਹਾਨੂੰ ਪਤਾ ਹੁਣ ਉਹ ਵਿਚਾਰੇ ਕਿਵੇਂ ਦੁਖੀ ਹੋ ਕੇ ਗਏ ਨੇ ਇੱਥੋਂ, ਵੀ ਉਹ ਯੂ ਟਰਨ ਮਾਰ ਕੇ ਉਹਨਾਂ ਨੂੰ ਉਲਟਾ ਧਮਕਾਉਣ ਲੱਗ ਗਿਆ ਵੀ ਜੇ ਖਬਰਦਾਰ ਜੇ ਤੁਸੀਂ ਕੋਈ ਗੱਲਬਾਤ ਕਰੀ। ਇਸ ਕਰਕੇ ਸੰਗਤ ਜੀ ਅਸੀਂ ਆਏ ਹਾਂ, ਪਰ ਪੱਗ ਤਾਂ ਲਹੀ ਆ ਨਾ, ਅਸੀਂ ਉਹਨਾਂ ਦਾ ਜਿਹੜਾ ਇਨਸਾਫ ਪੱਗ ਲੈਣ ਦਾ, ਚਾਹੇ ਉਹ ਮੁੱਕਰੇ ਕੁਛ ਹੋਵੇ, ਉਹਦਾ ਇਨਸਾਫ ਜ਼ਰੂਰ ਲੈ ਕੇ ਰਹਾਂਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਤਿਆਰ ਬਰ ਤਿਆਰ ਹੋਵੋ। ਇਹ ਜਿਹੜੀਆਂ ਪੱਗਾਂ ਨੇ ਸਾਡੀਆਂ ਇੱਜ਼ਤਾਂ ਓਨਾ ਚਿਰ ਰੋਲਣਗੀਆਂ ਜਿੰਨਾ ਚਿਰ ਅਸੀਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਨਹੀਂ ਬਣਦੇ, ਸ਼ਾਸਤਰਧਾਰੀ ਨਹੀਂ ਹੁੰਦੇ। ਸ਼ਾਸਤਰਧਾਰੀ ਹੋਵੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਫਿਰ ਕਿਸੇ ਦੀ ਜ਼ਰੂਰਤ ਨਹੀਂ ਵੀ ਪੁਲਿਸ ਵਾਲਾ ਚਾਹੇ ਜਾਂ ਹੋਰ ਕੋਈ ਆ ਤੁਹਾਡੀ ਪੱਗ ਨੂੰ ਹੱਥ ਪਾ ਲੇ। ਇਸ ਕਰਕੇ ਅੰਮ੍ਰਿਤਧਾਰੀ ਹੋ ਕੇ ਪੰਜ ਕਕਾਰਾਂ ਧਾਰਨੀ ਬਣੋ, ਤਿਆਰ ਬਰ ਤਿਆਰ ਹੋਵੋ ਤੇ ਸਿੰਘ ਸਜੋ, ਫਿਰ ਗੱਲ ਬਣਨੀ ਆ, ਫਿਰ ਸਾਡੀਆਂ ਦਸਤਾਰਾਂ ਵਸ ਸਕਦੀਆਂ।